ਮਰਲੇ ਪਲਾਟਾਂ ਦੀ ਗੱਲ ਹੋਵੇ, ਚਾਹੇ ਨਰੇਗਾ ਦੀ ਸ਼ਗਨ ਸਕੀਮ, ਫਲੱਸ਼ਾਂ ਦੀਆਂ ਗ੍ਰਾਂਟਾਂ ਜਾਂ ਹੋਰ ਜਿੰਨੀਆਂ ਵੀ ਮੰਗਾਂ ਨੇ ਰਾਸ਼ਨ ਕਾਰਡ ਵਾਲੀ ਵੀ, ਤਾਂ ਉਸ ਸਮੇਂ ਆਪਣੇ ਨਾਲ ਉਸ ਦਿਨ ਪ੍ਰਸ਼ਾਸਨ ਨੇ ਇੱਕ ਵਾਅਦਾ ਕੀਤਾ ਸੀਗਾ ਕਿ ਤੁਹਾਡੇ ਨਾਲ ਜਿਹੜੇ ਜਿਹੜੇ ਵੀ ਇਹਨਾਂ ਮੰਗਾਂ ਨਾਲ ਸੰਬੰਧਿਤ ਅਧਿਕਾਰੀ ਨੇ, ਅਫਸਰਸ਼ਾਹੀ ਹੈ, ਉਹਨਾਂ ਦੀ ਮੀਟਿੰਗ ਜਿਹੜੀ ਅਸੀਂ ਸੱਤ ਜਾਂ ਅੱਠ ਤਰੀਕ ਨੂੰ ਕਰਵਾਵਾਂਗੇ। ਪਰ ਸੱਤ ਅੱਠ ਤਰੀਕ ਨੂੰ ਜਿਹੜਾ ਚੋਣ ਜਾਬਤਾ ਲੱਗ ਗਿਆ, ਪੰਚਾਇਤੀ ਇਲੈਕਸ਼ਨ ਆ ਗਿਆ, ਜਿਹਦੇ ਕਰਕੇ ਆਪਣੀ ਮੀਟਿੰਗ ਉਸ ਸਮੇਂ ਹੋ ਨਹੀਂ ਪਾਈ। ਉਸ ਤੋਂ ਬਾਅਦ ਆਪਾਂ ਨੂੰ ਸਤਾਈ ਦਸੰਬਰ ਦਾ ਟਾਈਮ ਜਿਹੜਾ ਉਹ ਮਿਲਿਆ ਸੀਗਾ। ਸਤਾਈ ਦਸੰਬਰ ਨੂੰ ਵੀ ਤੁਹਾਨੂੰ ਸਾਰਿਆਂ ਨੂੰ ਯਾਦ ਹੋਏਗਾ, ਤੁਸੀਂ ਸਾਰੇ ਤਿਆਰ ਵੀ ਸੀਗੇ, ਘਰੋਂ ਤੁਰਨ ਵੀ ਲੱਗੇ, ਬਾਰਿਸ਼ ਹੋ ਰਹੀ ਸੀ ਉਸ ਦਿਨ ਵੀ। ਤੇ ਉਸ ਦਿਨ ਕਹਿੰਦੇ ਵੀ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦੀ ਡੈਥ ਹੋ ਗਈ, ਜਿਹਦੇ ਕਰਕੇ ਉਸ ਦਿਨ ਛੁੱਟੀ ਹੋ ਗਈ ਸੀ। ਤੇ ਉਹੀ ਮੀਟਿੰਗ ਜਿਹੜੀ ਅੱਜ ਆਪਣੀ ਹੋਈ ਹੈ, ਜਿਹਦੇ ਵਿੱਚ ਹਰੇਕ ਮੰਗ ਨਾਲ ਸੰਬੰਧਿਤ ਜਿਹੜਾ ਜ਼ਿਲ੍ਹੇ ਦਾ ਅਧਿਕਾਰੀ ਹੈ ਉਹ ਆਇਆ ਹੋਇਆ ਸੀ, ਹਰੇਕ ਨਾਲ ਕੱਲੀ ਕੱਲੀ ਮੰਗ ਤੇ ਪੂਰੇ ਵਿਸਤਾਰ ਦੇ ਨਾਲ ਜਿਹੜੀ ਉਹ ਗੱਲਬਾਤ ਹੋਈ ਹੈ। ਹੁਣ ਚਲੋ ਮੰਗਾਂ ਤੇ ਜਿਹੜੀ ਇਹ ਪ੍ਰਧਾਨ ਨੇ ਸਾਰੀ ਗੱਲ ਕੀਤੀ, ਨਰੇਗਾ ਤੇ ਮੈਂ ਗੱਲ ਕਰਨੀ ਹੈ ਥੋੜੀ ਜੀ, ਲੇਕਿਨ ਉਸ ਤੋਂ ਪਹਿਲਾਂ ਥੋੜੀ ਜਿਹੀ ਗੱਲ ਹੋਰ ਕਰਨਾ ਚਾਹੁੰਦੇ ਹਾਂ। ਮੀਟਿੰਗ ਜਿਹੜੀ ਅੱਜ ਹੋਈ ਹੈ, ਇਹ ਮੀਟਿੰਗ ਕੋਈ ਇਕੱਲੇ ਪ੍ਰਧਾਨ ਨਾਲ ਨਹੀਂ ਹੋਈ, ਇਕੱਲੇ ਮੇਰੇ ਨਾਲ ਨਹੀਂ ਹੋਈ, ਜਾਂ ਇਕੱਲੇ ਬਿਮਲਾ ਨਾਲ, ਜਾਂ ਇਕੱਲੇ ਇਕੱਲੇ ਕਿਸੇ ਬੰਦੇ ਨਾਲ ਨਹੀਂ ਹੋਈ। ਤੁਸੀਂ ਦੇਖੋ, ਜਿਹੜਾ ਮਜ਼ਦੂਰ ਬੰਦਾ ਹੈ, ਜਿਹੜਾ ਆਪਣੀ ਕਿਰਤ ਕਰਦਾ ਹੈ, ਜਿਹੜਾ ਮਿਹਨਤ ਕਰਦਾ ਹੈ, ਜਿਹਦੀ ਕਿਤੇ ਕੋਈ ਸੁਣਦਾ ਨਹੀਂ, ਉਹਦੇ ਨਾਲ ਜਦੋਂ ਜ਼ਿਲ੍ਹਾ ਪੱਧਰੀ ਅਧਿਕਾਰੀ ਗੱਲਬਾਤ ਕਰਨ ਲਈ ਤਿਆਰ ਹੋਏ ਨੇ, ਇਹ ਕੋਈ ਆਪਣੇ ਆਪ 'ਚ ਛੋਟੀ ਗੱਲ ਨਹੀਂ ਹੈਗੀ। ਤੁਸੀਂ ਦੇਖ ਲਓ, ਤੁਹਾਡੇ ਪਿੰਡ ਦਾ ਜੇ ਕੋਈ ਡੀਪੂ ਹੋਲਡਰ ਵੀ, ਉਹ ਵੀ ਤੁਹਾਡੀ ਗੱਲ ਨਹੀਂ ਸੁਣਦਾ, ਤੇ ਪਾਵਰ ਉਹਦੇ ਕੋਲੇ ਕੁਝ ਨਹੀਂ ਹੁੰਦੀ, ਅਫਸਰ ਕੋਈ ਨਹੀਂ ਹੁੰਦਾ, ਉਹ ਗੱਲ ਤੁਹਾਡੀ ਉਹ ਵੀ ਨਹੀਂ ਸੁਣਦਾ। ਤੇ ਅੱਜ ਆਪਾਂ ਡੀਪੂ ਹੋਲਡਰ ਵੀ ਨਹੀਂ, ਸੈਕਟਰੀ ਵੀ ਨਹੀਂ, ਬੀਡੀਓ ਵੀ ਨਹੀਂ, ਆਪਾਂ ਜ਼ਿਲ੍ਹੇ ਦੇ ਡੀਸੀ ਦੇ ਕੋਲ ਬੈਠੇ ਹੋਏ ਹਾਂ ਗੱਲ ਕਰਨ ਦੇ ਲਈ। ਡੀਸੀ ਜਿਹੜਾ ਮਜਬੂਰ ਸੀ ਸਾਡੇ ਨਾਲ ਗੱਲ ਕਰਨ ਲਈ, ਉਹ ਕਿਉਂ ਮਜਬੂਰ ਹੋਇਆ? ਕਿਉਂਕਿ ਤੁਸੀਂ ਲੋਕਾਂ ਨੇ ਆਪਣਾ ਇਕੱਠ, ਤੁਸੀਂ ਲੋਕਾਂ ਨੇ ਆਪਣਾ ਜਿਹੜਾ ਏਕਤਾ ਹੈ, ਉਸ ਏਕਤਾ ਦੇ ਸਦਕਾ ਜਿਹੜਾ ਉਹ ਪ੍ਰੈਸ਼ਰ ਬਣਾਇਆ ਇਹਨਾਂ ਲੋਕਾਂ ਤੇ ਵੀ ਜਿਹੜਾ ਇਹ ਗੱਲ ਕਰਨ ਲਈ ਮਜਬੂਰ ਹੋ ਗਏ। ਇਹਨਾਂ ਨੂੰ ਪਤਾ ਸੀਗਾ ਵੀ ਗੱਲ ਜਿਹੜੀ ਉਹ ਕਰਨੀ ਪੈਣੀ ਹੈ, ਜਿਹੜੇ ਇਹਨਾਂ ਦੇ ਮਸਲੇ ਨੇ ਉਹਨਾਂ ਦਾ ਕੁਛ ਨਾ ਕੁਛ ਹੱਲ ਜਿਹੜਾ ਉਹ ਕੱਢਣਾ ਪੈਣਾ ਹੈ। ਤੁਸੀਂ ਦੇਖੋ, ਪਿੰਡਾਂ ਦੇ ਵਿੱਚ ਅੱਜ ਤੱਕ ਜਿਹੜੇ ਪਿੰਡ ਨੇ ਕਦੇ ਨਰੇਗਾ ਦਾ ਨਾਮ ਨਹੀਂ ਸੀ ਸੁਣਿਆ, ਉਹਨਾਂ ਪਿੰਡਾਂ ਦੇ ਵਿੱਚ ਕੰਮ ਚੱਲ ਰਹੇ ਨੇ। ਜਿਹੜੇ ਪਿੰਡਾਂ ਨੇ ਕਦੇ ਨਰੇਗਾ ਦੇ ਕਾਰਡ ਨਹੀਂ ਸੀ ਦੇਖੇ, ਉਹਨਾਂ ਦੇ ਕਾਰਡ ਵੀ ਛਪ ਕੇ ਆ ਕੇ ਮਿਲ ਜਾਣਗੇ ਥੋੜੇ ਦਿਨਾਂ ਦੇ ਵਿੱਚ। ਇਹ ਤੁਹਾਡੇ ਸੰਘਰਸ਼ ਦੀ ਬਦੌਲਤ ਹੋਇਆ। ਜੇ ਅੱਜ ਇੱਥੋਂ ਦੀ ਅਫਸਰਸ਼ਾਹੀ ਇਹ ਗੱਲ ਕਹਿਣ ਲਈ ਮਜਬੂਰ ਹੈ ਕਿ ਤੁਹਾਨੂੰ ਅਸੀਂ ਦਸ ਦਸ ਮਰਲੇ ਪਲਾਟ ਤਾਂ ਨਹੀਂ, ਆਪਾਂ ਮੰਗ ਕੀਤੀ ਵੀ ਦਸ ਦਸ ਮਰਲੇ ਦੇ ਪਲਾਟ ਦਿਓ, ਉਹ ਚਲੋ ਆਪਣੇ ਆਪ ਹੀ ਕਹਿੰਦੇ ਵੀ ਦਸ ਦਸ ਮਰਲੇ ਪਲਾਟ ਦੀ ਤਾਂ ਕੋਈ ਸ਼ਰਤ ਨਹੀਂ ਹੈ, ਲੇਕਿਨ ਪੰਜ ਪੰਜ ਮਰਲੇ ਵਾਲੀ ਹੈਗੀ, ਉਹ ਅਸੀਂ ਦੇ ਸਕਦੇ ਹਾਂ ਇਹਨਾਂ ਨੂੰ। ਠੀਕ ਹੈ ਜੀ। ਸੋ ਆਪਣਾ ਵੀ ਇਹ ਸੀ ਵੀ ਘੱਟੋ ਘੱਟ ਦਸ ਦਸ ਮਰਲੇ ਦੀ ਮੰਗ ਕਰੀਏ, ਪੰਜ ਤਾਂ ਮਿਲਣੇ ਚਾਹੀਦੇ ਆ ਨਾ ਜਿਹੜੇ ਲੋੜਵੰਦ ਨੇ। ਚਲੋ ਉਹਦੇ ਲਈ ਜਿਹੜੀਆਂ ਟਰਮ ਨੇ, ਜਿਹੜੀਆਂ ਕੰਡੀਸ਼ਨਸ ਨੇ, ਮਤਲਬ ਹੁੰਦੀਆਂ ਨੇ ਨਾ, ਕੁਝ ਰੂਲ ਵੀ ਹੁੰਦੇ ਇਸ ਗੱਲ ਦੇ, ਕਾਨੂੰਨ ਵੀ ਕੁਝ ਹੁੰਦਾ ਵੀ ਕਿਹਨੂੰ ਕਿਹਨੂੰ ਮਿਲਣੇ ਚਾਹੀਦੇ ਨੇ। ਚਲੋ ਉਹਨਾਂ ਨੇ ਕਿਹਾ ਵੀ ਜਿਹੜਾ ਟਰਮ ਐਂਡ ਕੰਡੀਸ਼ਨ ਲਾਗੂ ਕਰਦਾ ਹੋਇਆ ਉਹਨੂੰ ਹੀ ਮਿਲਣਗੇ। ਪਰ ਜੇ ਅੱਜ ਉਹ ਇਸ ਗੱਲ ਲਈ ਤਿਆਰ ਹੋਏ ਨੇ ਤਾਂ ਤੁਹਾਡੇ ਏਕੇ ਦੇ ਸਦਕਾ, ਤੁਹਾਡੇ ਸੰਘਰਸ਼ ਦੀ ਸਦਕਾ ਹੋਏ ਆ। ਸੋ ਕਹਿਣ ਦਾ ਮੇਰਾ ਇਹ ਹੈ ਕਿ ਜੇ ਤੁਸੀਂ ਅੱਜ ਜਥੇਬੰਦੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋ। ਆਪਣੀ ਜਿਵੇਂ ਕਿਸਾਨ ਜਥੇਬੰਦੀ ਬਣਾ ਰਹੇ ਹੈ, ਮੁਲਾਜ਼ਮ ਜਥੇਬੰਦੀਆਂ ਬਣਾ ਰਹੇ ਹੈ, ਤੁਸੀਂ ਵੀ ਆਪਣੀ ਮਜ਼ਦੂਰਾਂ ਨੇ ਇੱਕ ਜਥੇਬੰਦੀ ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਨੂੰ ਉਤਸ਼ਾਹਿਤ ਕੀਤਾ, ਪ੍ਰਫੁੱਲਿਤ ਕੀਤਾ ਆਪਣੇ ਪਿੰਡਾਂ ਦੇ ਵਿੱਚ। ਵੱਧ ਤੋਂ ਵੱਧ ਮਜ਼ਦੂਰ ਭੈਣਾਂ ਭਰਾ ਜਿਹੜੇ ਜਥੇਬੰਦੀ ਨਾਲ ਜੁੜੇ ਨੇ, ਜਿਨ੍ਹਾਂ ਨੇ ਵਿਸ਼ਵਾਸ ਕੀਤਾ ਹੈ ਕਿ ਵਾਕਈ ਜੇ ਅਸੀਂ ਜਥੇਬੰਦ ਹੋਵਾਂਗੇ, ਜੇ ਅਸੀਂ ਇਕਜੁੱਟ ਹੋਵਾਂਗੇ, ਤਾਂ ਹੀ ਜਿਹੜੇ ਉਹ ਮਸਲੇ ਹੱਲ ਹੋਣੇ ਆ। ਇਸ ਕਰਕੇ ਤੁਹਾਨੂੰ ਬੇਨਤੀ ਮੈਂ ਇਹੀ ਕਰਨਾ ਚਾਹੁੰਦਾ ਕਿ ਅੱਜ ਅਸੀਂ ਵੀਹ ਪਿੰਡਾਂ 'ਚ ਚਾਲੀ ਪਿੰਡਾਂ 'ਚ ਪਹੁੰਚ ਕੀਤੀ ਹੋਈ ਹੈ ਜਥੇਬੰਦੀ ਨੇ, ਤਾਂ ਤੁਸੀਂ ਆਪਣੀ ਇਸ ਜਥੇਬੰਦੀ ਨੂੰ, ਜਿਹੜੀ ਕਿ ਤੁਹਾਡੀ ਆਪਣੀ ਮਜ਼ਦੂਰਾਂ ਦੀ ਜਥੇਬੰਦੀ ਹੈ, ਜਿਹੜੀ ਮਜ਼ਦੂਰਾਂ ਦੀ ਗੱਲ ਕਰਦੀ ਹੈ, ਜਿੰਨੇ ਵੀ ਅੰਦਰ ਸਾਥੀ ਗਏ ਸੀ ਤੁਸੀਂ ਉਹਨਾਂ ਨੂੰ ਪੁੱਛ ਲਿਓ ਵੀ ਅੰਦਰ ਜਿੰਨੀ ਵੀ ਗੱਲਬਾਤ ਹੋਈ ਹੈ ਉਹ ਮਜ਼ਦੂਰਾਂ ਦੇ ਉੱਪਰ ਗੱਲ ਹੋਈ ਹੈ, ਮਜ਼ਦੂਰਾਂ ਨੂੰ ਜਿਹੜੀਆਂ ਜਿਹੜੀਆਂ ਸਹੂਲਤਾਂ ਉਹਨਾਂ ਉਹਨਾਂ ਸਹੂਲਤਾਂ ਦੇ ਉੱਪਰ ਗੱਲ ਹੋਈ ਹੈ। ਇਸ ਕਰਕੇ ਤੁਸੀਂ ਜਿਹੜੀ ਜਥੇਬੰਦੀ ਮਜ਼ਦੂਰਾਂ ਦੀ ਗੱਲ ਕਰ ਰਹੀ ਹੈ, ਉਸ ਜਥੇਬੰਦੀ ਨੂੰ ਹੋਰ ਪਿੰਡਾਂ ਤੱਕ ਜਿਹੜਾ ਵੱਧ ਤੋਂ ਵੱਧ ਲੈ ਕੇ ਜਾਈਏ ਆਪਾਂ। ਜਿੱਥੇ ਜਿੱਥੇ ਵੀ ਤੁਹਾਡੀਆਂ ਕੋਈ ਰਿਸ਼ਤੇਦਾਰੀਆਂ ਨੇ, ਜਿੱਥੇ ਜਿੱਥੇ ਵੀ ਤੁਹਾਡੇ ਕੋਈ ਸੰਪਰਕ ਨੇ, ਜਿੱਥੇ ਤੁਹਾਨੂੰ ਲੱਗਦਾ ਵੀ ਮਜ਼ਦੂਰ ਭੈਣ ਭਰਾਵਾਂ ਨੂੰ ਉਹਨਾਂ ਦੇ ਹੱਕ ਨਹੀਂ ਮਿਲ ਰਹੇ, ਉਹਨਾਂ ਦੀ ਸਹੂਲਤ ਨਹੀਂ ਮਿਲ ਰਹੀ, ਤਾਂ ਆਪਾਂ ਉਹਨਾਂ ਨੂੰ ਵੀ ਜਥੇਬੰਦੀ ਦੇ ਨਾਲ ਜੋੜੀਏ। ਜਥੇਬੰਦੀ ਦਾ ਮਕਸਦ ਹੈ ਜਿਹੜਾ ਉਹ ਤੁਹਾਡੀਆਂ ਮੰਗਾਂ ਪੂਰੀਆਂ ਕਰਨ ਦੇ ਨਾਲ ਨਾਲ ਜਿਹੜਾ ਤੁਹਾਡਾ ਗੰਦਲਾ ਸਿਸਟਮ ਹੈ, ਜੇ ਸਿਸਟਮ ਦੇ ਵਿੱਚ ਰਹਿ ਕੇ ਸਾਡੇ ਕੋਈ ਕੰਮ ਨਹੀਂ ਹੁੰਦੇ, ਅਸਲ 'ਚ ਲੋੜ ਹੈ ਉਸ ਸਿਸਟਮ ਨੂੰ ਬਦਲਣ ਦੀ। ਇਸ ਕਰਕੇ ਜੇ ਅਸੀਂ ਉਸ ਸਿਸਟਮ ਨੂੰ ਠੀਕ ਕਰਨਾ ਚਾਹੁੰਦੇ ਹਾਂ ਤਾਂ ਜਥੇਬੰਦੀ ਨੂੰ ਹੋਰ ਵਧਾਈਏ, ਪਿੰਡਾਂ ਦੇ ਵਿੱਚ ਲੈ ਕੇ ਜਾਈਏ, ਹੋਰ ਵੀ ਜਿਹੜੇ ਪਿੰਡਾਂ 'ਚ ਚਾਲੀ ਪੰਜਾਹ ਨੇ ਉਹਨਾਂ ਨੂੰ ਸੌ, ਦੋ ਸੌ, ਚਾਰ ਸੌ ਤੱਕ ਲੈ ਕੇ ਜਾਈਏ, ਤਾਂ ਜੋ ਜਿਹੜੇ ਅਫਸਰ ਅੱਜ ਸਾਨੂੰ ਚਾਰ ਮਹੀਨਿਆਂ ਬਾਅਦ ਮੀਟਿੰਗ ਮਿਲੀ ਹੈ, ਫਿਰ ਇਹ ਮੀਟਿੰਗ 'ਚ ਚਾਰ ਮਹੀਨੇ ਵੀ ਨਹੀਂ ਪੈਣੇ ਚਾਹੀਦੇ। ਇਹ ਮੀਟਿੰਗ ਜਿਹੜੀ ਨਾਲ ਦੀ ਨਾਲ ਹੋਣੀ ਚਾਹੀਦੀ ਹੈ ਉਹਨਾਂ ਅਫਸਰਾਂ ਦੇ ਨਾਲ। ਤੇ ਜੇ ਅਸੀਂ ਨਾਲ ਦੀ ਨਾਲ ਕਰਨਾ ਚਾਹੁੰਦੇ ਹਾਂ ਮੀਟਿੰਗਾਂ, ਤਾਂ ਸਾਡਾ ਜਿਹੜਾ ਇਕੱਠ ਹੈ, ਸਾਡੀ ਜਿਹੜੀ ਤਾਕਤ ਹੈ, ਉਹਦੇ ਵਿੱਚ ਹੋਰ ਵਾਧਾ ਜਿਹੜਾ ਹੋਣਾ ਚਾਹੀਦਾ। ਸੋ ਲਾਸਟ ਤੇ ਜਿਹੜੀ ਗੱਲ ਨਰੇਗਾ ਨਾਲ ਸੰਬੰਧਿਤ ਜਿਹੜੀ ਅੰਦਰ ਗੱਲਬਾਤ ਹੋਈ ਹੈ, ਦੇਖੋ ਆਪਣੀਆਂ ਕੋਈ ਨਰੇਗਾ 'ਚ ਖਾਸ ਮੰਗ ਨਹੀਂ ਸੀ ਹੈਗੀ। ਮੰਗ ਸਿਰਫ ਇੰਨੀ ਸੀ ਵੀ ਅਸੀਂ ਮਜ਼ਦੂਰ ਲੋਕ ਹਾਂ, ਅਸੀਂ ਆਪਣੀ ਦਿਹਾੜੀ ਕਰਨਾ ਚਾਹੁੰਦੇ ਹਾਂ, ਸਾਨੂੰ ਦਿਹਾੜੀ ਦਿਓ। ਅਸੀਂ ਕੋਈ ਕੁਰਸੀ ਨਹੀਂ ਮੰਗ ਲਈ ਕਿਸੇ ਕੋਲੋਂ, ਠੀਕ ਹੈ ਜੀ, ਅਸੀਂ ਕੋਈ ਕਿਸੇ ਕੋਲੋਂ ਰਾਜ ਭਾਗ ਨਹੀਂ ਮੰਗ ਲਿਆ। ਅਸੀਂ ਤਾਂ ਆਪਣੀ ਦਿਹਾੜੀ ਕਰਨੀ, ਜਾ ਕੇ ਮਿਹਨਤ ਕਰਕੇ, ਕਿਰਤ ਕਰਕੇ ਦਿਹਾੜੀ ਕਮਾਉਣੀ ਹੈ। ਸੋ ਜਿਹੜੀ ਮੰਗ ਸੀ ਵੀ ਜਿਹੜੇ ਮਜ਼ਦੂਰ ਨਰੇਗਾ ਦੇ ਵਿੱਚ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਨਰੇਗਾ ਦਾ ਕੰਮ ਜਿਹੜਾ ਉਹ ਦਿੱਤਾ ਜਾਵੇ, ਠੀਕ ਹੈ ਜੀ। ਇਸ ਮੰਗ ਤੇ ਵੀ ਉਹਨਾਂ ਨੇ ਕਿਹਾ ਵੀ ਠੀਕ ਆ, ਤੁਸੀਂ ਨੋਟ ਕਰਵਾਓ, ਜੋ ਜੋ ਵੀ ਜਿਹੜੇ ਜਿਹੜੇ ਪਿੰਡਾਂ ਦੇ ਹਾਲਾਤ ਨੇ ਸਾਨੂੰ ਲਿਸਟਾਂ ਦਿਓ, ਅਸੀਂ ਜਿਹੜਾ ਉਹਨਾਂ ਪਿੰਡਾਂ ਦੇ ਵਿੱਚ ਕੰਮ ਚਲਾਵਾਂਗੇ। ਕੁਝ ਪਿੰਡਾਂ ਦੇ ਲਿਸਟਾਂ ਆਪਾਂ ਦਿੱਤੀਆਂ ਵੀ ਜਿਹੜੀ ਜਿਹੜੀ ਆਪਣੇ ਕੋਲ ਆਈਆਂ ਹੋਈਆਂ ਸੀ। ਹੁਣ ਜਿਹੜੇ ਬੰਦੇ ਹੀ ਲੇਟ ਹੋ ਗਏ ਉਹਨਾਂ ਦੀ ਲਿਸਟ ਹੁਣ ਦੁਬਾਰਾ ਤਾਂ ਮਿਲਣੀ ਨਹੀਂ ਸੀ, ਠੀਕ ਹੈ ਜੀ।
ਉਹ ਵੀ ਨਾਲ ਹੀ ਕਹਿ ਦੇਣਾ ਵੀ ਜਿਹਨਾਂ ਦੀ ਦਸ ਗਿਆਰਾਂ ਵਜੇ ਦਾ ਟਾਈਮ ਹੁੰਦਾ, ਉਹ ਕਹਿਣਗੇ ਦਸ ਸਾਢੇ ਦਸ ਵਜੇ ਪਹਿਲਾਂ ਕਰੋ।
ਜਿਹੜੀ ਹਾਂ ਉਹ ਕਰਦੇ ਕਰਦੇ ਜਿਹੜੀ ਗੱਲ ਹੈ ਨਰੇਗਾ ਦੇ ਜਿਨ੍ਹਾਂ ਦੇ ਕਾਰਡ ਬਣ ਗਏ ਹੋਏ ਆ ਪਰ ਕਾਪੀਆਂ ਨਹੀਂ ਮਿਲੀਆਂ ਹਾਲੇ ਤੱਕ, ਉਹ ਵੀ ਗੱਲ ਆਪਾਂ ਅੰਦਰ ਪੂਰੇ ਜ਼ੋਰ ਨਾਲ ਹੀ ਰੱਖੀ ਹੈ ਵੀ ਲਗਾਤਾਰ ਇੱਕ ਸਾਲ ਤੋਂ ਅਸੀਂ ਮੰਗ ਕਰ ਰਹੇ ਹਾਂ ਵੀ ਸਾਡੇ ਨਰੇਗਾ ਦੇ ਕਾਰਡ ਬਣਾਏ ਜਾਣ, ਤੁਸੀਂ ਕਾਰਡ ਨਹੀਂ ਬਣਾ ਰਹੇ। ਜੇ ਕਾਰਡ ਬਣ ਜਾਂਦੇ ਆ ਤੁਸੀਂ ਉਹ ਕਾਪੀਆਂ ਨਹੀਂ ਦੇ ਰਹੇ ਕਿਸੇ ਨੂੰ ਵੀ, ਕਿਸੇ ਨੂੰ ਪਤਾ ਹੀ ਨਹੀਂ ਵੀ ਸਾਡੇ ਕਾਰਡ ਬਣੇ ਆ ਜਾਂ ਨਹੀਂ ਬਣੇ। ਮੰਨ ਲਓ ਅਸੀਂ ਕਿਸੇ ਪਿੰਡ 'ਚ ਜਾਂਦੇ ਆ, ਪੁੱਛਦੇ ਹਾਂ ਤੁਹਾਡਾ ਕਾਰਡ ਬਣਿਆ, ਮਜ਼ਦੂਰ ਵਿਚਾਰੇ ਕਹਿੰਦੇ ਨਹੀਂ ਬਣਿਆ ਜੀ। ਜਦੋਂ ਅਸੀਂ ਆਨਲਾਈਨ ਚੈੱਕ ਕਰਦੇ ਉਹਨਾਂ ਦਾ ਨਾਮ ਕਾਰਡ ਉੱਥੇ ਬਣਿਆ ਹੁੰਦਾ ਵੀ ਕਾਰਡ ਬਣਿਆ ਹੋਇਆ ਜੀ ਉਹਨਾਂ ਦਾ, ਕਿਉਂਕਿ ਉਹਨਾਂ ਦੇ ਹੱਥ 'ਚ ਕਾਪੀਆਂ ਨਹੀਂ ਹੈਗੀਆਂ। ਇਸ ਕਰਕੇ ਇਹ ਮੰਗ ਸੀ ਵੀ ਉਹਨਾਂ ਨੂੰ ਕਾਰਡ ਜਿਹੜੇ ਨੇ ਉਹ ਦਿੱਤੇ ਜਾਣ।
ਉਹਦੀਆਂ ਉਹਨਾਂ ਨੇ ਲਿਸਟਾਂ ਲਈਆਂ ਨਾਲ ਦੀ ਨਾਲ, ਜਿਹੜੇ ਪਿੰਡਾਂ ਦੇ ਕੋਈ ਰਹਿ ਗਈਆਂ ਹੋਈਆਂ ਉਹ ਵੀ ਆਪਾਂ ਨੰਬਰ ਲੈ ਲਏ ਹੋਏ ਆ ਇਕੱਲੇ ਇਕੱਲੇ ਅਧਿਕਾਰੀ ਦੇ, ਉਹਨਾਂ ਨੂੰ ਉਹਨਾਂ ਦੇ ਦਫ਼ਤਰਾਂ ਦੇ ਵਿੱਚ ਮਿਲ ਕੇ ਜਿਹੜੀਆਂ ਲਿਸਟਾਂ ਸੌਂਪਾਂਗੇ ਤਾਂ ਜੋ ਜਿਹੜੇ ਤੁਹਾਨੂੰ ਕਾਰਡ ਮਿਲ ਸਕਣ। ਉਹਨਾਂ ਨੇ ਕਿਹਾ ਵੀ ਕਾਰਡ ਵੀ ਅਸੀਂ ਜਾਰੀ ਜਿਹੜੇ ਉਹ ਕਰਵਾਵਾਂਗੇ। ਠੀਕ ਹੈ ਜੀ। ਇਸ ਤੋਂ ਇਲਾਵਾ ਆਪਣੀ ਜਿਹੜੀ ਗੱਲ ਸੀਗੀ ਨਰੇਗਾ ਵਾਲੇ ਮਸਲੇ ਤੇ, ਉਹ ਇਹ ਹੋਈ ਸੀ ਕਿ ਜਿਹੜੇ ਮਜ਼ਦੂਰ ਮਜ਼ਦੂਰੀ ਕਰਨਾ ਚਾਹੁੰਦੇ ਐ, ਕੰਮ ਦੀ ਮੰਗ ਕਰ ਰਹੇ ਐ, ਪਰ ਉਹਨਾਂ ਨੂੰ ਕੰਮ ਦਿੱਤਾ ਨਹੀਂ ਜਾ ਰਿਹਾ, ਤਾਂ ਇਹਦੇ ਲਈ ਤੁਸੀਂ ਜ਼ਿੰਮੇਵਾਰ ਹੋ, ਸਰਕਾਰ ਜ਼ਿੰਮੇਵਾਰ ਹੈ। ਸਰਕਾਰ ਦਾ ਕਾਨੂੰਨ ਇਹ ਗੱਲ ਕਹਿੰਦਾ ਹੈ ਕਿ ਜਿਹੜਾ ਨਰੇਗਾ ਦਾ ਕੰਮ ਜਿਹੜਾ ਬੰਦਾ ਮੰਗ ਰਿਹਾ ਉਹਨੂੰ ਜੇ ਨਹੀਂ ਦਿੱਤਾ ਜਾ ਰਿਹਾ ਤਾਂ ਬੇਰੁਜ਼ਗਾਰੀ ਭੱਤੇ ਦਾ ਉਹ ਹੱਕਦਾਰ ਹੈ, ਬਿਨਾਂ ਕੰਮ ਤੋਂ ਉਹਨੂੰ ਜਿਹੜੀ ਬੇਰੁਜ਼ਗਾਰੀ ਭੱਤਾ ਉਹ ਦਿੱਤਾ ਜਾਵੇਗਾ। ਤਾਂ ਆਪਾਂ ਨਾਲ ਦੀ ਨਾਲ ਇਹ ਵੀ ਮੰਗ ਕੀਤੀ ਸੀ ਵੀ ਜੇ ਉਹ ਨਹੀਂ ਹੁੰਦਾ ਤਾਂ ਬੇਰੁਜ਼ਗਾਰੀ ਭੱਤਾ ਦਿੱਤਾ ਜਾਵੇ। ਚਲੋ ਜਿਹੜਾ ਸੀਨੀਅਰ ਅਫਸਰ ਬੈਠਾ ਹੈ ਸਾਹਮਣੇ, ਜਿਹੜਾ ਨਰੇਗਾ ਨਾਲ ਸੰਬੰਧਿਤ ਸੀ, ਉਹਨਾਂ ਨੂੰ ਸਵਾਲ ਕਰਤਾ ਵੀ ਬੇਰੁਜ਼ਗਾਰੀ ਭੱਤਾ ਹੁੰਦਾ ਕਿੰਨਾ ਹੈ? ਉਹ ਕਹਿੰਦਾ ਮੈਨੂੰ ਤਾਂ ਪਤਾ ਨਹੀਂ ਜੀ। ਫਿਰ ਉਹ ਚਲੋ ਆਪਾਂ ਦੱਸਤਾ ਉਹਨੂੰ ਵੀ ਹੁੰਦਾ ਕਿੰਨਾ, ਵੀ ਜੇ ਸੌ ਦਿਨ ਦਾ ਕੰਮ ਮੰਗ ਰਿਹਾ ਤਾਂ ਪਹਿਲੇ ਤੀਹ ਦਿਨ ਦੇ ਪੈਸੇ ਨੇ ਜਿਹੜੇ ਉਹ ਚੌਥਾ ਹਿੱਸਾ ਮਿਲਦਾ ਹੁੰਦਾ। ਜੇ ਮੰਨ ਲਓ ਚਾਰ ਸੌ ਰੁਪਏ ਦਿਹਾੜੀ ਹੈ ਤਾਂ ਪਹਿਲੇ ਤੀਹ ਦਿਨ ਦੇ ਸੌ ਰੁਪਏ ਤੁਹਾਨੂੰ ਫ੍ਰੀ 'ਚ ਮਿਲਣੇ ਆ। ਉਸ ਤੋਂ ਬਾਅਦ ਜਿਹੜੇ ਬਚਦੇ ਸੱਤਰ ਦਿਨ ਨੇ ਉਹਨਾਂ ਦੇ ਤੁਹਾਨੂੰ ਅੱਧੇ ਪੈਸੇ ਦਿਹਾੜੀ ਦੇ ਮਿਲਣੇ ਹੁੰਦੇ, ਅੱਧੀ ਦਿਹਾੜੀ। ਜੇ ਸੌ ਚਾਰ ਸੌ ਰੁਪਏ ਦਿਹਾੜੀ ਤਾਂ ਦੋ ਸੌ ਰੁਪਏ ਤੁਹਾਨੂੰ ਫ੍ਰੀ 'ਚ ਮਿਲਣੀ ਹੈ, ਕਿਉਂਕਿ ਤੁਸੀਂ ਕੰਮ ਮੰਗ ਰਹੇ ਹੋ, ਤੁਹਾਨੂੰ ਸਰਕਾਰ ਨਹੀਂ ਕੰਮ ਦੇ ਰਹੀ। ਇਹ ਗੱਲ ਫਿਰ ਆਪਾਂ ਉਹਨਾਂ ਨੂੰ ਦੱਸੀਏ ਵੀ ਅਸਲ 'ਚ ਕਾਨੂੰਨ ਆ ਹੈ, ਕਾਨੂੰਨ ਦਾ ਇਸ ਦਾ ਉਹਨਾਂ ਨੂੰ ਨਹੀਂ ਪਤਾ ਹੈਗਾ ਸੀ। ਠੀਕ ਹੈ ਜੀ। ਇਸ ਤੋਂ ਇਲਾਵਾ ਹੁਣ ਨਰੇਗਾ ਦਾ ਕੰਮ ਅਸੀਂ ਕਰਨਾ ਚਾਹੁੰਦੇ ਹਾਂ, ਅਸੀਂ ਮਜ਼ਦੂਰ ਬੰਦੇ ਹਾਂ, ਮਹਿੰਗਾਈ ਜਿਹੜੀ ਹੈ ਉਹ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਹੈ, ਲੇਕਿਨ ਦਿਹਾੜੀ ਸਾਡੀ ਨਰੇਗਾ ਦੀ ਉਹ ਤਿੰਨ ਸੌ ਬਾਈ ਰੁਪਏ ਹੈ। ਤਿੰਨ ਸੌ ਬਾਈ ਨਾਲ ਕੀ ਬਣਦਾ? ਇਹ ਵੀ ਗੱਲ ਹੋਈ ਹੈ ਵੀ ਦਿਹਾੜੀ ਜਿਹੜੀ ਘੱਟੋ ਘੱਟ ਸੱਤ ਸੌ ਰੁਪਈਆ ਉਹ ਹੋਣੀ ਚਾਹੀਦੀ ਹੈ। ਹੁਣ ਨਰੇਗਾ ਦਾ ਕੰਮ ਸੌ ਦਿਨ ਦੀ ਗਰੰਟੀ ਹੈ ਸਰਕਾਰ ਦੀ, ਇੱਕ ਸਾਲ 'ਚ ਸੌ ਦਿਨ ਦੇਣਾ ਹੈ ਤੇ ਬਾਕੀ ਢਾਈ ਸੌ ਦਿਨ ਮਜ਼ਦੂਰ ਕਿੱਥੇ ਜਾਵੇ? ਉਹ ਵੀ ਮੰਗ ਰੱਖੀ ਹੈ ਵੀ ਮਜ਼ਦੂਰਾਂ ਨੂੰ ਪੂਰਾ ਸਾਲ ਜਿਹੜਾ ਨਰੇਗਾ ਦਾ ਕੰਮ ਹੈ ਉਹ ਦਿੱਤਾ ਜਾਵੇ। ਇਹ ਦੋ ਮੰਗਾਂ ਨੇ ਜਿਹੜੀਆਂ ਤਿੰਨ ਸੌ ਪੂਰਾ ਸਾਲ ਕੰਮ ਦੇਣ ਵਾਲੀ ਤੇ ਸੱਤ ਸੌ ਰੁਪਏ ਦਿਹਾੜੀ ਵਾਲੀ। ਇਹਦੇ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਠੀਕ ਆ, ਤੁਹਾਡੀ ਮੰਗ ਜਿਹੜੀ ਇਹ ਹੈ, ਅਸੀਂ ਇਹ ਮੰਗ ਹੈ ਉੱਪਰ ਲੈਵਲ ਦੀ, ਸਰਕਾਰ ਦੇ ਪੱਧਰ ਦੀ, ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ ਦੇ ਪੱਧਰ ਦੀ। ਠੀਕ ਆ ਜੀ, ਤੁਹਾਡੀ ਇਹ ਮੰਗ ਉੱਪਰ ਲਿਖ ਕੇ ਭੇਜ ਦੇਵਾਂਗੇ, ਉੱਪਰੋਂ ਸਰਕਾਰ ਦੀ ਜੋ ਵੀ ਪਾਲਿਸੀ ਨੀਤੀ ਆਉਂਦੀ ਉਸ ਹਿਸਾਬ ਨਾਲ ਲਾਗੂ ਹੋਵੇਗੀ। ਇਹ ਵੀ ਆਪਾਂ ਮੰਗ ਜਿਹੜੀ ਅੰਦਰ ਰੱਖੀ ਹੈ। ਠੀਕ ਹੈ ਜੀ। ਇਸ ਤੋਂ ਇਲਾਵਾ ਜਿਹੜੀ ਰਾਸ਼ਨ ਕਾਰਡ ਵਾਲਾ ਮਸਲਾ ਹੈ, ਉਹਦੇ 'ਚ ਤੁਹਾਡੇ ਪਿੰਡਾਂ ਦੇ ਵਿੱਚੋਂ ਕੇ ਵਾਈ ਸੀ ਹੋਈ ਹੈ, ਪ੍ਰਧਾਨ ਨੇ ਵੀ ਥੋੜ੍ਹੀ ਜਿਹੀ ਗੱਲ ਦੱਸੀ ਸੀ। ਕੇ ਵਾਈ ਸੀ ਉਹਨਾਂ ਦਾ ਇਹ ਸੀਗਾ ਵੀ ਜਿਹੜੇ ਵੀ ਪਿੰਡਾਂ 'ਚ ਕੇ ਵਾਈ ਸੀ ਹੋਈ ਹੈ, ਕੇ ਵਾਈ ਸੀ ਤੋਂ ਭਾਵ ਪੂਰੇ ਪਰਿਵਾਰ ਦੇ ਅੰਗੂਠੇ ਜਦੋਂ ਲਵਾਏ ਸੀ ਉਹਨਾਂ ਨੇ ਵੀ ਅੰਗੂਠੇ ਲਾਓ ਜੀ ਪੂਰੇ ਪਰਿਵਾਰ ਦੇ, ਤਾਂ ਉਹ ਕਹਿੰਦੇ ਆ ਵੀ ਇੱਕ ਪਿੰਡ ਦੇ ਵਿੱਚੋਂ ਸੌ ਮਗਰ ਤੇਤੀ ਘਰ ਨੇ ਜਿਹੜੇ ਉਹਨਾਂ ਦੀ ਕੇ ਵਾਈ ਸੀ ਨਹੀਂ ਹੋਈ ਹੋਈ। ਜੇ ਉਹ ਆਪਦੀ ਕੇ ਵਾਈ ਸੀ ਨਾ ਕਰਵਾਉਣਗੇ ਫਿਰ ਰਾਸ਼ਨ ਮਿਲਣਾ ਬੰਦ ਹੋ ਜਾਣਾ ਉਹਨਾਂ ਨੂੰ। ਇਸ ਕਰਕੇ ਤੁਸੀਂ ਵੀ ਦੇਖੋ, ਜੇ ਕਿਸੇ ਦੀ ਵੀ ਕੇ ਵਾਈ ਸੀ ਰਹਿੰਦੀ ਹੈ ਤਾਂ ਜਿਹੜਾ ਵੀ ਤੁਹਾਡਾ ਸੰਬੰਧਿਤ ਡਿਪੂ ਹੋਲਡਰ ਹੈ, ਜਦੋਂ ਕਣਕ ਤੁਹਾਡੀ ਪਰਚੀ ਕਟਾਉਂਦੀ ਹੈ, ਉਹਨਾਂ ਨੂੰ ਨਾਲ ਦੱਸ ਕੇ ਵੀ ਸਾਡੀ ਕੇ ਵਾਈ ਸੀ ਰਹਿੰਦੀ, ਕੇ ਵਾਈ ਸੀ ਕਰ ਦਿਓ। ਉਹ ਕੇ ਵਾਈ ਸੀ ਆਪ ਵੀ ਕਰਵਾਓ ਤੇ ਦੂਜੇ ਜਿਹੜੇ ਪਿੰਡ ਨੇ ਤੁਹਾਡੇ ਰਿਸ਼ਤੇਦਾਰ ਉਹਨਾਂ ਨੂੰ ਵੀ ਦੱਸੋ ਭਈ ਜੇ ਕਿਸੇ ਨੇ ਕੇ ਵਾਈ ਸੀ ਨਹੀਂ ਕਰਵਾਈ, ਕਿਸੇ ਪਰਿਵਾਰ ਦਾ ਕੋਈ ਮੈਂਬਰ ਰਹਿੰਦਾ ਤਾਂ ਆਪਣੀ ਕੇ ਵਾਈ ਸੀ ਜਿਹੜੀ ਉਹ ਕਰਵਾ ਲਵੇ। ਠੀਕ ਹੈ ਜੀ। ਤੇ ਰਾਸ਼ਨ ਕਾਰਡ ਵਾਲੀ ਸਾਈਟ ਚੱਲ ਪਵੇਗੀ, ਜਦੋਂ ਚੱਲੀ ਉਹ ਫਾਰਮ ਆਪਾਂ ਅਪਲਾਈ ਕਰਨੇ ਆ। ਇੱਕ ਇਹ ਆ ਪੰਜ ਪੰਜ ਮਰਲੇ ਵਾਲੇ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਫਾਰਮ ਸਾਡੇ ਕੋਲੇ ਆਏ ਹੋਏ ਨੇ, ਉਹ ਫਾਰਮ ਤੁਸੀਂ ਭਰ ਕੇ ਦੇ ਦਿਓ ਸਾਨੂੰ, ਆਪਾਂ ਫਾਰਮ ਲੈ ਕੇ ਆਵਾਂਗੇ। ਜਿਹੜਾ ਜਾਇਜ਼ ਹੋਇਆ ਫਾਰਮ ਉਹਦੇ ਭਰਾਉਣਾ। ਕੋਈ ਐ ਨਾ ਸੋਚੇ ਵੀ ਜਿੱਦੇ ਘਰੇ ਦਸ ਮਰਲੇ ਜਗ੍ਹਾ ਜੀ ਤੇ ਸਾਨੂੰ ਇੱਕ ਜਣੇ ਨੂੰ ਚੱਲ ਮਿਲ ਹੀ ਜਾਵੇ ਜਗ੍ਹਾ, ਐ ਨਹੀਂ ਕਿਸੇ ਨੇ ਵੀ ਸੋਚਣਾ, ਕਿਉਂਕਿ ਸਾਡੇ 'ਚ ਵੀ ਇਮਾਨਦਾਰੀ ਹੋਣੀ ਚਾਹੀਦੀ ਹੈ ਕਿ ਜਦੋਂ ਅਸੀਂ ਸੱਚ ਲਈ ਲੜ ਰਹੇ, ਅਸੀਂ ਆਪਣੇ ਹੱਕ ਲਈ ਲੜ ਰਹੇ ਹਾਂ, ਫਿਰ ਹੱਕ ਦੀ ਗੱਲ ਹੋਣੀ ਚਾਹੀਦੀ ਹੈ। ਠੀਕ ਹੈ ਜੀ। ਇਸ ਕਰਕੇ ਉਹ ਫਾਰਮ ਵੀ ਆਪਾਂ ਭਰਾਂਗੇ, ਫਾਰਮ ਆਪਾਂ ਲੈ ਲਵਾਂਗੇ ਦਫ਼ਤਰ ਵਿੱਚੋਂ। ਥੋੜ੍ਹੇ ਦਿਨਾਂ ਤੱਕ ਆਪਾਂ ਦੋ ਚਾਰ ਜਣੇ ਆ ਕੇ ਫਾਰਮ ਲੈ ਕੇ ਪਿੰਡ ਪਿੰਡੋਂ ਫਾਰਮ ਭਰ ਕੇ ਇਹਨਾਂ ਨੂੰ ਜਮ੍ਹਾਂ ਕਰਵਾਵਾਂਗੇ। ਫਿਰ ਉਸ ਤੋਂ ਅਗਲਾ ਸੰਘਰਸ਼ ਕੀ ਬਣਦਾ, ਉਹ ਸੰਘਰਸ਼ ਫਿਰ ਉਲੀਕਾਂਗੇ ਤੇ ਉਸ ਸੰਘਰਸ਼ ਲਈ ਤੁਹਾਨੂੰ ਵੀ ਤਿਆਰ ਬਰ ਤਿਆਰ ਰਹਿਣਾ ਚਾਹੀਦਾ, ਕਿਉਂਕਿ ਮਿਲਣਾ ਕੁਛ ਨਹੀਂ ਹੈ ਰੋਏ ਬਿਨਾਂ। ਰੋਏ ਬਿਨਾਂ ਮਾਂ ਵੀ ਦੁੱਧ ਨਹੀਂ ਦਿੰਦੀ ਹੈ, ਰੋਏ ਬਿਨਾਂ ਮਾਂ ਵੀ ਦੁੱਧ ਨਹੀਂ ਦਿੰਦੀ। ਇਸ ਕਰਕੇ ਜਿੰਨੀ ਦੇਰ ਤੱਕ ਅਸੀਂ ਇਹਨਾਂ ਨੂੰ ਘੇਰਾਂਗੇ ਨਾ, ਆ ਕੇ ਇਹਨਾਂ ਦੀ ਧੌਣ ਤੇ ਅੰਗੂਠਾ ਨਾ ਰੱਖਾਂਗੇ, ਇਹਨਾਂ ਨੇ ਕੁਝ ਨਹੀਂ ਜੇ ਕਰਨਾ। ਉਹ ਮੰਗਾਂ ਪੂਰੀਆਂ ਕਰਵਾਉਣ ਦੇ ਲਈ ਵੀ ਸਾਨੂੰ ਸੰਘਰਸ਼ ਜਿਹੜਾ ਉਹ ਕਰਨਾ ਪਵੇਗਾ। ਸਾਨੂੰ ਲਗਾਤਾਰ ਤਿਆਰ ਰਹਿਣਾ ਚਾਹੀਦਾ ਵੀ ਅਸੀਂ ਆਪਣੇ ਹੱਕ ਲਈ ਬੋਲਾਂਗੇ, ਲੜਾਂਗੇ, ਸੰਘਰਸ਼ ਕਰਾਂਗੇ। ਇੱਕ ਲਾਸਟ ਤੇ ਮੈਂ ਗੱਲ ਕਹਿਣਾ ਚਾਹੁੰਦਾ ਕਿ ਜੇ ਇੱਕ ਪਿੰਡ ਸੰਘੌਰ ਹੈ, ਜਿੱਥੋਂ ਦੇ ਮੇਟ ਦਾ ਮਸਲਾ ਪਿਛਲੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ, ਉਸ ਮਸਲੇ ਤੇ ਵੀ ਅੰਦਰ ਗੱਲ ਹੋਈ ਹੈ। ਉਹਨਾਂ ਨੇ ਕਿਹਾ, ਆਪਾਂ ਕਿਹਾ ਵੀ ਜੇ ਇੱਕ ਪਿੰਡ 'ਚ ਮੇਟ ਦੋ ਵੀ ਬਣ ਸਕਦੇ ਆ, ਤਿੰਨ ਵੀ ਬਣ ਸਕਦੇ ਆ, ਤਾਂ ਉਹਨਾਂ ਨੇ ਕਿਹਾ ਵੀ ਠੀਕ ਹੈ, ਅਸੀਂ ਜਾਂਚ ਪੜਤਾਲ ਕਰਕੇ ਜਿਹੜਾ ਉਸ ਪਿੰਡ ਦਾ ਮੇਟ ਹੈ ਉਹ ਰਜਿਸਟਰ ਕਰਵਾਵਾਂਗੇ। ਤੇ ਇਹੀ ਗੱਲਬਾਤ ਜਿਹੜੀ ਅੰਦਰ ਹੋਈ ਹੈ, ਗੱਲਬਾਤ ਵਧੀਆ ਢੰਗ ਦੇ ਵਿੱਚ ਹੋਈ ਹੈ, ਅੱਛੇ ਮਾਹੌਲ ਦੇ ਵਿੱਚ ਹੋਈ ਹੈ। ਉਮੀਦ ਇਹੀ ਹੈ ਵੀ ਮੰਗਾਂ ਪੂਰੀਆਂ ਕਰਨਗੇ, ਪਰ ਫੇਰ ਵੀ ਕਿਸੇ ਤੇ ਵਸਾਹ ਨਹੀਂ ਖਾਣਾ ਆਪਾਂ। ਆਪਾਂ ਤਿਆਰ ਬਰ ਤਿਆਰ ਰਹਿਣਾ ਨਰੇਗਾ ਦੇ ਕਾਰਡ ਲੈਣ ਲਈ, ਦਸ ਦਸ ਮਰਲੇ ਪਲਾਟ ਲੈਣ ਲਈ, ਰਾਸ਼ਨ ਕਾਰਡ ਬਣਵਾਉਣ ਲਈ, ਹੋਰ ਜਿੰਨੀਆਂ ਵੀ ਤਮਾਮ ਮੰਗਾਂ ਨੇ ਪੂਰੀਆਂ ਕਰਵਾਉਣ ਲਈ ਆਪਾਂ ਨੂੰ ਇਕਜੁੱਟ ਤੇ ਤਿਆਰ ਬਰ ਤਿਆਰ ਰਹਿਣਾ ਚਾਹੀਦਾ। ਤੁਹਾਡਾ ਸਾਰਿਆਂ ਦਾ ਧੰਨਵਾਦ।
ਨਾਰੇ ਮਾਰ ਦਿਓ।
ਮੈਂ ਦੋ ਤਿੰਨ ਨਾਰੇ ਲਵਾਵਾਂਗਾ ਜੀ। ਹਾਂ, ਉਹ ਮੈਂ ਕਰਦਾ ਜੀ। ਮੈਂ ਦੋ ਤਿੰਨ ਨਾਰੇ ਲਾਵਾਂਗਾ, ਸਾਰਿਆਂ ਨੇ ਉੱਚੀ ਆਵਾਜ਼ 'ਚ ਬਾਹਾਂ ਖੜੀਆਂ ਕਰਕੇ, ਮੁੱਕਾ ਬੰਦ ਕਰਕੇ ਨਾਰੇ ਦਾ ਜਵਾਬ ਨਾਰੇ 'ਚ ਦੇਣਾ ਜੀ। ਇਨਕਲਾਬ ਜਿੰਦਾਬਾਦ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਜਿੰਦਾਬਾਦ, ਲੜਦੇ ਲੋਕ ਜਿੰਦਾਬਾਦ, ਮਜ਼ਦੂਰਾਂ ਦੀਆਂ ਮੰਗਾਂ ਪੂਰੀਆਂ ਕਰੋ,
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੂਰੀਆਂ ਕਰੋ, ਪੂਰੀਆਂ ਕਰੋ।
ਦਸ ਦਸ ਮਰਲੇ ਦੇ ਪਲਾਟ ਲੈ ਕੇ ਰਹਾਂਗੇ,
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਨਰੇਗਾ ਦਾ ਕੰਮ ਪੂਰਾ ਸਾਲ ਜਾਰੀ ਕਰੋ,
ਜਾਰੀ ਕਰੋ, ਜਾਰੀ ਕਰੋ।
ਕੱਚੇ ਘਰਾਂ ਦੀਆਂ ਗ੍ਰਾਂਟਾਂ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।